ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਕਿਸਾਨ ਵੀਰੋ, ਕੀ ਹਾਲ ਚਾਲ ਜੀ? ਵੀਰ ਜੀ, ਅੱਜ ਤੁਹਾਨੂੰ ਮੈਂ mulching ਵਾਲੀ ਕਣਕ, ਯਾਨੀ ਕਿ ਸਭ ਤੋਂ ਘੱਟ ਖਰਚੇ ਵਾਲੀ ਕਣਕ ਦੇ ਬਾਰੇ ਜਾਣਕਾਰੀ ਦਊਂਗਾ, ਜਿਹੜੀ ਕਿ ਆਪਾਂ ਕਹਿ ਸਕਦੇ ਵੀ ਜ਼ੀਰੋ ਖ਼ਰਚੇ ਤੇ ਬਿਜਾਈ ਕੀਤੀ ਗਈ ਹੈ। ਤੇ ਇਹਦੇ ਵਿੱਚ ਜੋ ਵੀ ਮੇਰੇ ਖੇਤ ਦਾ ਤਜਰਬਾ ਹੁੰਦਾ ਜੀ, ਇਹਨਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹੀ ਸ਼ੇਅਰ ਕਰਦਾ ਜੀ। ਤੇ ਇਸ ਕਰਕੇ ਮੇਰੀਆਂ ਅਗਲੀਆਂ ਵੀਡੀਓ ਵੀ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਤੇ ਇਹ ਕਣਕ ਦੀ ਬਿਜਾਈ ਦੇ ਬਾਰੇ ਤੁਹਾਨੂੰ ਮੈਂ ਦੱਸ ਦੇਵਾਂ ਪਹਿਲਾਂ। ਇਹ ਢਾਈ ਏਕੜ ਕਣਕ ਆ ਜੀ। ਇਹ ਢਾਈ ਏਕੜ ਦੇ ਵਿੱਚ ਮੈਂ ਤਜਰਬਾ ਕੀਤਾ। ਦੇਖ ਸਕਦੇ ਹੋ ਕਣਕ ਬਹੁਤ ਵਧੀਆ ਖੜ੍ਹੀ ਹੈ ਜੀ। ਤੇ ਸਭ ਤੋਂ ਪਹਿਲਾਂ ਇਹ ਸਹੀ ਬਿਜਾਈ ਇਹਦੀ ਹੈਗੀ ਆ ਜੀ, ਮਤਲਬ ਜਿਹੜੀਆਂ ਆਪਣੇ ਝੋਨੇ ਦੀਆਂ ਲਾਈਨਾਂ ਹੁੰਦੀਆਂ, ਲਾਈਨਾਂ ਨੂੰ ਖਿਲਾਰ ਕੇ, ਜਿਹੜਾ ਪਿੱਛੇ ਮਸ਼ੀਨ ਕੱਢਦੀ ਹੈ ਫੂਸ, ਉਹਨੂੰ ਖਿਲਾਰ ਕੇ, ਖਿਲਾਰਨ ਤੋਂ ਬਾਅਦ ਇਹਦੇ ਉੱਪਰ ਡਾਈ ਦਾ ਤੇ ਯੂਰੀਆ ਦਾ ਮਿਕਸ ਕਰਕੇ ਛੱਟਾ ਮਾਰ ਦਿੱਤਾ ਗਿਆ ਹੈਗਾ ਜੀ। ਛੱਟਾ ਮਾਰਨ ਤੋਂ ਬਾਅਦ ਵਿੱਚ ਰੀਪਰ ਚਲਾ ਦਿੱਤਾ ਗਿਆ। ਰੀਪਰ ਚਲਾਉਣ ਤੋਂ ਬਾਅਦ ਜਿਹੜੀ ਵੱਡੀ ਢੇਰੀ ਸੀ ਕੋਈ ਵੀ ਪਰਾਲੀ ਦੀ ਬਣੀ ਹੋਈ, ਉਹ ਆਪਾਂ ਖਿਲਾਰ ਦੇਣੀ ਹੈ ਜੀ, ਮਤਲਬ ਪਤਲੀ ਕਰ ਦੇਣਾ ਜੀ ਉਹਨੂੰ। ਪਤਲਾ ਕਰਨ ਤੋਂ ਬਾਅਦ ਵਿੱਚ ਇਹਨੂੰ ਪਾਣੀ ਲਗਾ ਦੇਣਾ ਤੇ ਪਾਣੀ ਲਗਾਉਣ ਤੋਂ ਬਾਅਦ ਵਿੱਚ ਸੱਤਵੇਂ ਅੱਠਵੇਂ ਦਿਨ ਨੂੰ ਕਣਕ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਜੀ। ਇਹੀ ਇਹਦਾ ਤਰੀਕਾ ਜੀ ਬੀਜਣ ਦਾ ਤੇ ਸਭ ਤੋਂ ਘੱਟ ਖਰਚੇ ਵਾਲਾ ਤੇ ਬਿਨਾਂ ਅੱਗ ਲਾਏ ਤੋਂ ਵਧੀਆ ਤਰੀਕਾ ਜੀ ਇਹ। ਤੇ ਪਰ ਮੇਰੇ ਕੋਲ ਕੁਝ ਗਲਤੀਆਂ ਹੋ ਗਈਆਂ ਸੀਗੀਆਂ, ਜਿਹੜੀਆਂ ਕਿ ਇਸ ਬਿਜਾਈ ਦੇ ਸਮੇਂ ਪਾਣੀ ਮੈਥੋਂ ਲੇਟ ਹੋ ਗਿਆ, ਪਾਣੀ ਨਹੀਂ ਲੱਗਾ, ਪਰ ਫਿਰ ਵੀ ਇਹ ਕਣਕ ਬਹੁਤ ਵਧੀਆ ਖੜ੍ਹੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਉਸ ਗਲਤੀਆਂ ਨੂੰ ਮੈਂ, ਇਹ ਵੀਡੀਓ ਲੰਬੀ ਹੋ ਜਾਣੀ ਆ, ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ। ਤੇ ਤੁਸੀਂ ਅਗਲੀ ਵੀਡੀਓ ਮੇਰੇ ਦੇਖਣ ਵਾਸਤੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਬਹੁਤ ਬਹੁਤ ਧੰਨਵਾਦ ਜੀ।